ਹਾਂ ਬੇਟਾ, ਤਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ 2 ਨੰਬਰ ਮੌਕ ਟੈਸਟ ਦੇ 50 ਨੰਬਰ ਸਵਾਲ ਦੇ ਉੱਤੇ ਪਹੁੰਚ ਗਏ। ਆ ਬੇਟਾ ਰਕਮ ਦਿੱਤੀ ਹੋਈ ਹੈ, ਜੇਕਰ 9587 ਮਾਈਨਸ a 7429 minus 4358, ਤਾਂ a ਦਾ ਮੁੱਲ ਕੀ ਹੋਊਗਾ? ਬੇਟਾ, ਅਸੀਂ a ਦਾ ਮੁੱਲ ਪੋਜ਼ਿਟਿਵ ਚ ਮੰਗਿਆ ਉਹਨੇ, ਹਨਾ? ਤੇ ਅਸੀਂ ਕੀ ਕਰਦੇ? ਬਰਾਬਰ, ਤੁਹਾਨੂੰ ਇਹ ਰੂਲ ਤਾਂ ਪਤਾ ਹੀ ਹੈ ਵੀ ਜਮ੍ਹਾਂ ਦੀ ਰਕਮ ਜਦੋਂ ਬਰਾਬਰੇ ਦੇ ਉੱਧਰ ਜਾਂਦੀ ਘਟਾਓ ਦੇ ਵਿੱਚ, ਘਟਾਓ ਦੀ ਰਕਮ ਜਮ੍ਹਾਂ ਦੇ ਵਿੱਚ, ਗੁਣਾ ਦੀ ਰਕਮ ਉੱਧਰ ਜਾ ਕੇ ਭਾਗ ਦੇ ਵਿੱਚ ਤੇ ਭਾਗ ਦੀ ਰਕਮ ਹੈ ਜਿਹੜੀ ਉਹ ਗੁਣਾ ਦੇ ਵਿੱਚ ਬਦਲ ਜਾਂਦੀ ਹੈ। ਇਹ ਤਾਂ ਪਤਾ ਪੁੱਤ ਤੁਹਾਨੂੰ, ਠੀਕ ਹੈ। ਅਸੀਂ ਕੀ ਕਰਦੇ ਹਾਂ ਬੇਟਾ? A ਨੂੰ ਇੱਧਰ ਲੈ ਜਾਂਦੇ ਕਿਉਂਕਿ ਇਹ ਪੋਜ਼ਿਟਿਵ ਹੈ ਜੂ, ਆਹ ਰਕਮਾਂ ਇੱਧਰ ਲੈ ਆਉਂਦੇ ਆ। ਤਾਂ ਇਹ ਬਣ ਗਿਆ 9587। ਆ ਬੇਟਾ 4358 ਮਾਈਨਸ ਦੇ ਸੀ, ਇੱਧਰ ਆ ਕੇ ਬਣ ਗਏ ਸਾਡੇ ਕੋਲੇ ਜਮ੍ਹਾਂ ਦੇ, ਇਹਨੂੰ ਇੱਧਰ ਚੱਕ ਲਿਆਂਦਾ, ਠੀਕ ਹੈ। ਜਮ੍ਹਾਂ 4358, 4358 ਤੇ ਆ ਬੇਟਾ 7429 ਜਮ੍ਹਾਂ ਦੇ ਸੀ, ਇਹ ਇੱਧਰ ਆ ਕੇ ਕਾਹਦੇ ਬਣ ਗਏ? ਮਾਈਨਸ ਦੇ, ਮਾਈਨਸ 7429 ਤੇ ਇਹ ਇੱਧਰਲੇ ਪਾਸੇ ਘਟਾਓ ਦੇ ਸੀ, ਇੱਧਰ ਆ ਕੇ ਜਮ੍ਹਾਂ ਦੇ ਬਣ ਗਏ। ਇਹਨਾਂ ਨੂੰ ਬੇਟਾ ਆਪਾਂ ਹੱਲ ਕਰ ਲੈਂਦੇ ਹਾਂ। ਆਹ ਦੋਵੇਂ ਜੋੜ ਕੇ ਆਹ ਵਿੱਚੋਂ ਘਟਾ ਦਿੰਨੇ ਆ, ਤਾਂ 9587 ਜਮ੍ਹਾਂ 4358, ਇਹ ਬਣ ਗਏ 17, 7 ਤੇ 8 15, 8 ਤੇ 5 13 ਤੇ 1 14, 5 3 8 ਤੇ 1 9, 9 ਤੇ 4 13। ਠੀਕ ਹੈ ਬੇਟਾ। ਹਾਂ ਬੇਟਾ, ਤਾਂ ਇਹਦਾ ਜੋੜ ਆ ਗਿਆ 13,945 ਤੇ ਇਹਦੇ ਵਿੱਚੋਂ ਬੇਟਾ 7429 ਆਪਾਂ ਘਟਾ ਦਾਂਗੇ, ਇਹ ਸਾਡਾ A the value ਆ ਜਾਊਗੀ ਮਾਈਨਸ 7429। ਜਦੋਂ ਬੇਟਾ ਇਹ ਘਟਾਵਾਂਗੇ ਤਾਂ 15 ਚੋਂ 9 ਗਏ 6, 3 ਰਹਿ ਗਏ, ਤਿੰਨਾਂ ਚੋਂ 2 ਗਏ 1, 9 ਚੋਂ 4 ਗਏ 5, 13 ਚੋਂ 7 ਗਏ 6, 6516 ਜਿਹੜਾ ਸਾਡਾ ਉੱਤਰ ਆ ਗਿਆ ਬਰਾਬਰ A ਦੇ। A the value ਪੁੱਛੀ ਸੀ ਉਹਨੇ ਕਿੰਨੀ ਹੈ, ਤਾਂ ਆਪਾਂ ਦੇਖਦੇ ਹਾਂ ਬੇਟਾ ਕਿੰਨੀ ਆ ਗਈ A the value, 6516 ਰੁਪਏ। C1 ਸਾਡਾ ਰਾਈਟ ਆਨਸਰ ਬਣ ਗਿਆ। ਤਾਂ ਅੱਗੇ ਆ ਗਿਆ ਬੇਟਾ ਸਵਾਲ ਨੰਬਰ 51। ਕਹਿੰਦਾ ਹੇਠ ਲਿਖੀਆਂ ਸੰਖਿਆਵਾਂ ਵਿੱਚੋਂ ਕਿਹੜੀ ਇੱਕ ਨੂੰ 4, 5, 6 ਤੇ 7 ਨਾਲ ਵੰਡਿਆ ਜਾ ਸਕਦਾ ਹੈ? ਬੇਟਾ, ਇਹ ਸਵਾਲ ਪੁੱਛਣ ਦਾ ਢੰਗ ਹੈਗਾ ਆ, ਤੁਹਾਨੂੰ ਪਤਾ ਵੀ ਇਹਦਾ ਲਘੁੱਤਮ ਆ ਜਿਹੜਾ ਉਹ ਕੱਢ ਲੈਣਾ ਅਸੀਂ, ਠੀਕ ਹੈ। 4, 5, 6 ਤੇ 7 ਨੂੰ ਉਹੀ ਸੰਖਿਆ ਵੰਡੀ ਜਾ ਸਕਦੀ ਜਿਹੜਾ ਇਹਨਾਂ ਦਾ ਲਘੁੱਤਮ ਹੋਊਗਾ, ਠੀਕ ਹੈ। ਛੋਟੇ ਤੋਂ ਛੋਟਾ ਸਾਂਝਾ ਗੁਣਜ ਕਹਿੰਦੇ ਆਪਾਂ ਇਹਨੂੰ 4, 5, 6 ਤੇ 7 ਨਾਲ ਤਾਂ ਬੇਟਾ ਅਸੀਂ ਦੇਖਦੇ ਹਾਂ, ਇਹ 2 ਤੇ 2 ਦੂਣੀ 4, 5 ਦੇ 5, 2 ਤੀਏ 6, 7 ਦੇ 7। ਹੁਣ ਨਹੀਂ ਬੇਟਾ ਇਹ ਸਾਂਝਾ ਜਾਂਦਾ ਪਿਆ। ਇਹ 2 ਦੂਣੀ 4, 5 ਆ 20 ਤੇ ਆ 60, ਤੇ 60 ਨੂੰ 7 ਨਾਲ ਗੁਣਾ ਕਰਾਂਗੇ ਤਾਂ 442, 6 7 42, 420 ਆ ਗਿਆ ਬੇਟਾ। ਤਾਂ ਇਹਦੇ ਵਿੱਚੋਂ ਬੇਟਾ 420 ਸੰਖਿਆ ਜਿਹੜੀ ਹੈਗੀ ਆ, ਉਹਦੇ ਇਹਨਾਂ ਸਾਰਿਆਂ ਦੇ ਨਾਲ ਇਹਨੂੰ ਵੰਡਿਆ ਜਾ ਸਕਦਾ ਆ, ਠੀਕ ਹੈ। ਘੁਮਾ ਕੇ ਉਹਨੇ ਲਘੁੱਤਮ ਦਾ ਸਵਾਲ ਪੁੱਛਿਆ ਹੋਇਆ, ਤਾਂ B1 ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 52। ਤਾਂ ਕਹਿੰਦਾ 190% ਬਰਾਬਰ ਹੈ। ਤਾਂ 190% ਬੇਟਾ ਪ੍ਰਤੀਸ਼ਤ 100 ਨਾਲ ਗੁਣਾ ਕਰਕੇ ਬਣਦਾ ਆ। ਤਾਂ ਇਹਨੂੰ 190% ਨੂੰ ਜਦੋਂ ਆਪਾਂ ਸਿੰਪਲ ਰੂਪ ਦੇ ਵਿੱਚ ਲਿਖਣਾ ਤਾਂ 190 ਗੁਣਾ 1/100। ਤਾਂ ਬੇਟਾ ਇਹ 0 ਨਾਲ 0 ਕੱਟੀ ਗਈ, 19/10 ਦਾ ਮਤਲਬ 1.9 ਉੱਤਰ ਆ ਗਿਆ। ਤਾਂ ਕਿਹਦੇ ਬਰਾਬਰ ਹੈਗਾ ਬੇਟਾ? C1 ਸਾਡਾ ਰਾਈਟ ਆਨਸਰ ਆਉਂਦਾ ਪਿਆ 1.9 ਦੇ, ਠੀਕ ਹੈ ਬੇਟਾ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 52। ਅੱਗੇ ਆ ਗਿਆ ਬੇਟਾ ਸਵਾਲ ਨੰਬਰ 53। ਤਾਂ ਸਵਾਲ ਨੰਬਰ 53 ਨੂੰ ਧਿਆਨ ਦੇ ਨਾਲ ਦੇਖੋ ਬੇਟਾ। ਇਹਦੇ ਵਿੱਚ ਬੇਟਾ ਸਰਲ ਕਰੋ ਦਾ ਸਵਾਲ ਹੈਗਾ। ਸਰਲ ਕਰੋ ਦੇ ਸਵਾਲ ਦੇ ਵਿੱਚ ਬੇਟਾ ਤੁਹਾਨੂੰ ਪਤਾ ਵੀ ਪਹਿਲਾਂ ਅਸੀਂ ਛੋਟੀ ਬ੍ਰੈਕਟ ਹੱਲ ਕਰਦੇ ਹਾਂ। ਤਾਂ ਬੇਟਾ ਇਹ ਸਭ ਤੋਂ ਪਹਿਲਾਂ ਆਪਾਂ ਛੋਟੀ ਬ੍ਰੈਕਟ ਨੂੰ ਹੱਲ ਕਰਾਂਗੇ। ਇਹ ਬਣ ਗਿਆ 1 ਜਮ੍ਹਾਂ 2 ਤਕਸੀਮ, ਕਰਲੀ ਬ੍ਰੈਕਟ ਸ਼ੁਰੂ, 1 ਜਮ੍ਹਾਂ 2 ਤਕਸੀਮ, ਤਕਸੀਮ ਇਹ 3 ਏਕਮ 3 ਤੇ 1 4/3, ਠੀਕ ਹੈ। ਇਹ ਛੋਟੀ ਬ੍ਰੈਕਟ ਖਤਮ ਹੋ ਗਈ, 3 ਏਕਮ 3 ਤੇ 1 4/3, ਠੀਕ ਹੈ ਬੇਟਾ। ਉਦੋਂ ਬਾਅਦ 'ਚ ਆਹ ਬ੍ਰੈਕਟ ਖਤਮ ਕਰਨੀ ਹੈ। ਪਹਿਲਾਂ ਅਸੀਂ ਤਕਸੀਮ ਕਰਾਂਗੇ। ਆਹ 2/1 ਲਿਖ ਸਕਦੇ ਹਾਂ ਨਾ, ਤਕਸੀਮ ਦੇ ਸੱਜੇ ਹੱਥ ਜਿਹੜੀ ਰਕਮ ਹੁੰਦੀ ਆ ਉਹਦਾ ਅਸੀਂ ਬੇਟਾ ਬਟਾ ਤੋੜ ਦਿੰਨੇ ਆ, ਠੀਕ ਆ। ਅੰਸ਼ ਨੂੰ ਹਰ ਤੇ ਹਰ ਨੂੰ ਅੰਸ਼ ਬਣਾ ਦਿੰਨੇ ਆ। ਤਾਂ ਕੀ ਬਣੂਗਾ ਬੇਟਾ? ਇਹ ਜਿਹੜਾ ਹੈਗਾ ਇਹ ਬਣ ਗਿਆ 2 ਗੁਣਾ 3/4, 2/1 ਗੁਣਾ 3, 2 ਏਕਮ 2, 2 ਦੂਣੀ 4, 3/2। ਤਾਂ ਇਹ ਬੇਟਾ 1 ਜਮ੍ਹਾਂ 3/2 ਬਣ ਗਿਆ। ਇਹ ਬਣ ਗਿਆ 1 ਜਮ੍ਹਾਂ 2 ਤਕਸੀਮ 1 ਜਮ੍ਹਾਂ 3/2, ਠੀਕ ਹੈ ਬੇਟਾ। ਤਾਂ ਜਦੋਂ ਇਹ ਬਣ ਗਿਆ ਬੇਟਾ, ਫਿਰ ਅਸੀਂ ਕੀ ਕਰਾਂਗੇ? 2 ਏਕਮ 2 ਤੇ 3 5/2, 1 ਜਮ੍ਹਾਂ 2 ਤਕਸੀਮ 5/2, ਠੀਕ ਹੈ। ਤਾਂ ਇਹ ਬੇਟਾ ਕੀ ਬਣ ਜੂਗਾ? 2/5, 1 ਜਮ੍ਹਾਂ 2 ਗੁਣਾ 2/5, ਅੰਸ਼ ਦਾ ਹਰ ਤੇ ਹਰ ਦਾ ਅੰਸ਼ ਬਣ ਗਿਆ। ਤਾਂ ਇਹ ਬਣ ਗਿਆ ਬੇਟਾ 1 ਜਮ੍ਹਾਂ ਬਰਾਬਰ 1 ਜਮਾ 4 ਬਟੇ 5, 5 ਏਕਮ 5 ਤੇ 4 9, 9 ਬਟੇ 5, ਜਾਂ 1 ਸਹੀ 4 ਬਟਾ 5 ਜਾਂ 9 ਬਟੇ 5, ਜਿਹਦੇ ਵਿੱਚ ਵੀ ਉੱਤਰ ਦਿੰਦਾ ਪਿਆ ਬੇਟਾ, ਉਹ ਅਸੀਂ ਉੱਤਰ ਦੇਖ ਲਵਾਂਗੇ। ਬੇਟਾ, ਸਹੀ ਬਟਿਆਂ 'ਚ ਦਿੰਦਾ ਪਿਆ, A1 ਸਾਡਾ ਰਾਈਟ ਆਨਸਰ ਹੈਗਾ 1 ਸਹੀ 4 ਬਟਾ 5, ਤਾਂ A1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 53। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।